ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਵੱਟਾਂ ਵਾਲੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਹੈ। ਕੱਪੜਾ ਫੁੱਲ ਵੈਲ। ਪਹਿਲਾ ਲੜ ਸਿਰ ਤੇ ਸੈਂਟਰ ਤੋਂ ਲਿਆ ਕੇ, ਜਿੱਥੇ ਆਪਾਂ ਨੇ ਪੰਜਾਹ ਦੀ ਗੱਠ ਮਾਰੀ ਸੀ ਉੱਥੋਂ ਲਿਆ ਕੇ ਲੜ ਨੂੰ ਚੰਗੀ ਤਰ੍ਹਾਂ ਆਪਾਂ ਨੇ ਪੂਰਾ ਟਾਈਟ ਕਰਕੇ ਉਸ ਦੇ ਵਿੱਚ ਜਿੰਨੇ ਕੁ ਵਟ ਤੁਸੀਂ ਪਾ ਪਾ ਸਕਦੇ ਹੋ ਉਨੇ ਕੁ ਵਲ ਪਾ ਕੇ, ਥੋੜ੍ਹੇ ਵਲ ਪਾ ਕੇ ਆਪਣੇ ਲੜ ਨੂੰ ਚੰਗੀ ਤਰ੍ਹਾਂ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ, ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲੜ ਨੂੰ ਜਿਹੜੇ ਵਲਾਂ ਨੂੰ ਹੋਣਗੇ ਵਲ ਹੋਣਗੇ ਸੈੱਟ ਕਰਕੇ ਲੜ ਨੂੰ ਚੌੜਾ ਕਰਕੇ ਆਪਣੇ ਲਗਾ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਸਾਡੇ YouTube channel 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਜੇ ਤੁਸੀਂ ਹਾਲੇ ਤੱਕ ਬੈਲ ਆਈਕਨ ਨੂੰ ਨਹੀਂ ਪ੍ਰੈਸ ਕਰਿਆ ਤਾਂ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ, ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਪੱਗਾਂ ਦੀ ਵੀਡੀਓ ਦੀ ਵੀਡੀਓ ਦੇਖਣ ਲਈ, ਪੱਗਾਂ ਦੀ ਵੀਡੀਓ ਦੇਖਣ ਲਈ। ਜਿਹੜਾ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ ਹੈ। ਪੂਣੀ ਦਾ ਖੁੱਲ੍ਹਾ ਪਾਸਾ ਹੈਗਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਨੇ ਖੋਲ੍ਹ ਲੈਣਾ। ਖੋਲ੍ਹਣ ਤੋਂ ਬਾਅਦ ਆਪਾਂ ਨੇ ਥੱਲੋਂ ਵਾਲਾਂ ਨੂੰ ਇਕੱਠੇ ਕਰਕੇ, ਥੱਲੋਂ ਵਾਲਾਂ ਨੂੰ ਆਪਾਂ ਨੇ ਇੱਕ ਇੱਕ ਵਾਲ ਨੂੰ ਇਕੱਠੇ ਕਰਕੇ ਆਪਾਂ ਨੇ ਲਗਾ ਦੇਣਾ ਇਕੱਠਾ ਕਰਕੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਆਪਾਂ ਨੇ ਪੂਰਾ ਕੰਨ ਤੱਕ ਖੋਲ੍ਹਣਾ। ਕੰਨ ਤੱਕ ਖੋਲ੍ਹਣ ਤੋਂ ਬਾਅਦ ਜਿਹੜੇ ਆਪਾਂ ਨੇ ਵਲ ਇਕੱਠੇ ਕਰਨੇ ਨੇ, ਉਹ ਆਪਾਂ ਨੇ ਥੱਲੋਂ ਇਕੱਠੇ ਕਰਨੇ ਸ਼ੁਰੂ ਕਰਨੇ। ਥੱਲੋਂ ਆਪਾਂ ਨੇ ਉੱਪਰ ਨੂੰ ਵਾਲਾਂ ਨੂੰ ਇਕੱਠੇ ਕਰਦੇ ਜਾਣਾ ਹੈ। ਸੱਤ ਅੱਠ ਵਲ ਜਿਹੜੇ ਇਕੱਠੇ ਕਰਕੇ ਆਪਣੇ ਨੋਕ ਕੋਲੋਂ ਇਕੱਠੇ ਕਰਕੇ ਬੈਕ 'ਤੇ ਜਾ ਕੇ ਉਹਨਾਂ ਨੂੰ ਖੋਲ੍ਹ ਕੇ, ਇਕੱਲੇ ਇਕੱਲੇ ਵਲ ਨੂੰ ਖੋਲ੍ਹ ਕੇ ਆਪਣੇ ਸੈੱਟ ਕਰਕੇ ਲਗਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ ਤੁਸੀਂ। ਇਹਨਾਂ ਨੂੰ ਸੰਘਣੇ ਕਰਨ ਲਈ ਪੱਗ ਪੈਨ ਜਾਂ ਸੂਈ ਦੀ ਵਰਤੋਂ ਵੀ ਕਰ ਸਕਦੇ ਹੋ। ਬਾਜ ਦੀ ਮਦਦ ਨਾਲ ਜਿਹੜੇ ਆਪਣੇ ਨੋਕ ਤੋਂ ਜਿਹੜੇ ਪੇਚਾਂ ਨੋਕ ਤੋਂ ਜਿਹੜੇ ਵਲ ਬਾਹਰ ਹੋਣਗੇ, ਨੋਕ ਤੋਂ ਉਹਨਾਂ ਨੂੰ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਆਪਣੇ ਜਿਹੜੇ ਵਲ ਪਾਏ ਨੇ ਉਹਨਾਂ ਨੂੰ ਸੈੱਟ ਕਰ ਲੈਣਾ ਹੈ। ਨੋਕ ਤੋਂ ਬਰਾਬਰ ਰੱਖਣਾ ਹੈ। ਨੋਕ ਤੋਂ ਜਿਹੜਾ ਕੋਈ ਵੀ ਵਲ ਹੋਊਗਾ ਉਹ ਬਾਹਰ ਨਾ ਨਿਕਲਿਆ ਹੋਵੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਵੀ ਉਹਨਾਂ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਜਿਹੜਾ ਅਗਲਾ ਲੜ ਲਗਾਉਣਾ, ਅਗਲਾ ਲੜ ਫੇਰ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਸੀ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਪੂਰਾ ਕੰਨ ਤੱਕ ਖੋਲ੍ਹ ਕੇ ਆਪਣੇ ਜਿਹੜੇ ਥੱਲੋਂ ਵਲਾਂ ਨੂੰ ਇਕੱਠੇ ਕਰਦੇ, ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਚਾਰ ਜਾਂ ਪੰਜ ਜਾਂ ਉਸ ਤੋਂ ਵੱਧ ਜਿੰਨੇ ਤੁਸੀਂ ਵਲ ਇਕੱਠੇ ਕਰ ਸਕਦੇ ਹੋ, ਉਨੇ ਵਲ ਇਕੱਠੇ ਕਰਕੇ ਆਪਣੇ ਲੜਾਂ ਨੂੰ ਸੈੱਟ ਕਰਕੇ ਲਗਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ।
ਉਸ ਤੋਂ ਬਾਅਦ ਜਿਹੜੇ ਆਪਣੇ ਨੋਕ ਕੋਲੋਂ ਪੇਚ ਵਲ ਆਪਣੇ ਬਾਹਰ ਨਿਕਲੇ ਹੋਣਗੇ, ਉਹਨਾਂ ਨੂੰ ਬਾਜ ਦੀ ਮਦਦ ਨਾਲ ਆਪਾਂ ਨੋਕ ਕੋਲੋਂ ਵਲਾਂ ਨੂੰ ਸੈੱਟ ਕਰਨਾ ਹੈ। ਜਿਹੜਾ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਪੂਰਾ ਕੰਨ ਤੱਕ ਤੋਂ ਥੱਲੇ ਤੱਕ ਅੱਖ ਤੱਕ ਖੋਲ੍ਹ ਕੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਵਲਾਂ ਨੂੰ ਆਪਾਂ ਨੇ ਉਂਗਲੀ ਅਤੇ ਅੰਗੂਠੇ ਦੀ ਮਦਦ ਨਾਲ ਉੱਪਰ ਨੂੰ ਇਕੱਠੇ ਕਰਦੇ ਲਿਆ ਜਾਣਾ ਹੈ। ਦੋ ਜਾਂ ਚਾਰ ਜਿੰਨੇ ਵੀ ਤੁਸੀਂ ਵਲ ਇਕੱਠੇ ਕਰਕੇ ਲਗਾਉਣਾ ਚਾਹੁੰਦੇ ਹੋ, ਇਕੱਠੇ ਕਰਕੇ ਲਗਾ ਦੇਣਾ। ਇਹ ਤੁਹਾਨੂੰ easy way ਵਿੱਚ ਆਪਣੇ ਵਲਾਂ ਵਾਲੀ ਪੱਗ ਦੱਸੀ ਹੈ, ਸਭ ਤੋਂ easy way. ਚੰਗੀ ਤਰ੍ਹਾਂ ਆਪਾਂ ਨੋਕ ਕੋਲੋਂ ਵਲਾਂ ਨੂੰ ਸੈੱਟ ਕਰ ਲੈਣਾ ਹੈ। ਇਹ ਫ੍ਰੀ ਸਟਾਈਲ wattan wali pagg ਪਟਿਆਲਾ ਸ਼ਾਹੀ। ਜਿਹੜਾ ਅਗਲਾ ਲੜ ਲਗਾਉਣਾ, ਇਹ ਲੜ ਆਪਾਂ ਸਾਫ਼ ਲਗਾਵਾਂਗੇ। ਜੇ ਤੁਸੀਂ ਵਲਾਂ ਵਾਲਾ ਲਗਾਉਣਾ ਚਾਹੁੰਦੇ ਹੋ, ਤੁਸੀਂ ਵਲਾਂ ਵਾਲਾ ਵੀ ਲਗਾ ਸਕਦੇ ਹੋ। ਲੜ ਨੂੰ ਚੰਗੀ ਤਰ੍ਹਾਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪੂਰਾ ਸੈੱਟ ਕਰਕੇ, ਪੂਰਾ ਅੱਖ ਤੱਕ ਖੋਲ੍ਹ ਕੇ ਆਪਾਂ ਨੇ ਇੱਕ ਵਾਰ ਫਰੰਟ ਤੋਂ ਪਿੰਚ ਕਰਕੇ, ਦੂਜੀ ਵਾਰ ਉਹਨੂੰ ਪਿੰਚ ਕਰਕੇ ਆਪਾਂ ਨੇ ਲੜ ਨੂੰ ਸੈੱਟ ਕਰਕੇ ਪੂਰਾ ਸਾਫ਼ ਕਰਕੇ ਢਾਲ ਕੇ ਆਪਾਂ ਨੇ ਪਟਿਆਲਾ ਸ਼ਾਹੀ ਸ਼ੇਪ ਵਿੱਚ ਕਰਕੇ ਆਪਾਂ ਨੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ, ਉਹਨਾਂ ਵੀਰਾਂ ਤੱਕ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਵੀ ਜਿਨ੍ਹਾਂ ਵੀਰਾਂ ਨੂੰ ਇਹ ਪੱਗ ਬੰਨ੍ਹਣ 'ਤੇ ਪ੍ਰੋਬਲਮ ਆਉਂਦੀ ਉਹ ਇਹ ਪੱਗ ਨੂੰ ਦੇਖ ਕੇ ਆਪਣੀ ਪੱਗ ਦਾ ਸੋਲਿਊਸ਼ਨ ਕਰ ਸਕਣ। ਜੇ ਤੁਸੀਂ ਇਹੋ ਜਿਹੀਆਂ ਹੋਰ ਨਵੀਆਂ ਨਵੀਆਂ ਪੱਗਾਂ ਦੇ ਸਟਾਈਲ ਦੀ ਵੀਡੀਓ ਦੇਖਣੀ ਚਾਹੁੰਦੇ ਹੋ, ਕਿਹੜੇ ਸਟਾਈਲ ਦੀ ਤੁਸੀਂ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਇੱਥੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਪੱਗ ਦੀ ਵੀਡੀਓ ਕਿਵੇਂ ਲੱਗੀ। ਜਿਹੜਾ ਕਲਗੀ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਪੱਗ ਪੈਨ ਨੂੰ ਆਪਣੇ ਨੱਕ ਦੀ ਸੇਧ ਵਿੱਚ ਲਗਾਉਣਾ ਹੈ। ਲੜ ਨੂੰ ਚੰਗੀ ਤਰ੍ਹਾਂ ਦੋਨਾਂ ਪਾਸੇ ਤੋਂ ਫੋਲਡ ਕਰਕੇ ਆਪਣੇ ਇੱਕ ਟਾਈਪ ਦੀ ਪੂਣੀ ਬਣਾ ਕੇ ਉੱਤੋਂ ਅਤੇ ਥੱਲੋਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਸਾਫ਼ ਕਰਨ ਤੋਂ ਬਾਅਦ ਲੜ ਨੂੰ ਪੱਗ ਪੈਨ ਦੇ ਥੱਲੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਪੱਗ ਪੈਨ ਦੇ ਥੱਲੇ ਲਿਆ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ, ਜਿਸ ਨਾਲ ਜਿਹੜਾ ਆਪਣਾ ਪੱਗ ਪੈਨ ਉਹ ਵਿੰਗਾ ਨਾ ਹੋਵੇ। ਪੱਗ ਪੈਨ ਦੇ ਥੱਲੇ ਲਿਆ ਕੇ ਲੜ ਦੀ ਇੱਕ ਟਾਈਪ ਦੀ ਆਪਾਂ ਨੇ ਮਰੋੜੀ ਦੇ ਕੇ ਉਸਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਨੇ ਜਿੰਨਾ ਕੁ ਤੁਸੀਂ ਚੌੜਾਈ, ਜਿੰਨੀ ਤੁਹਾਡੀ ਛੇਵੇਂ ਪੇਜ ਦੀ ਚੌੜਾਈ ਹੋਊਗੀ, ਉਨੀ ਚੌੜਾਈ ਦੇ ਹਿਸਾਬ ਨਾਲ ਤੁਸੀਂ ਲੜ ਨੂੰ ਲਗਾ ਦੇਣਾ ਹੈ।
ਚੰਗੀ ਤਰ੍ਹਾਂ ਜਿਹੜਾ ਆਪਣੇ ਛੇਵਾਂ ਲੜ ਲਗਾਇਆ, ਉਸ ਵਿੱਚ ਜਿਹੜੇ ਡੁੰਗ ਹੋਊਗਾ ਉਹਨੂੰ ਆਪਾਂ ਬਾਜ ਦੀ ਮਦਦ ਨਾਲ ਜਿਹੜਾ ਉੱਪਰ ਜਿਹੜਾ ਬਚਦਾ ਪੋਰਸ਼ਨ ਹੋਊਗਾ ਉਸ ਨੂੰ ਥੱਲੇ ਕਰਕੇ ਆਪਾਂ ਨੂੰ ਡੁੰਗ ਨੂੰ ਕੱਢ ਲੈਣਾ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਸੈੱਟ ਕਰਨ ਤੋਂ ਬਾਅਦ ਜਿਹੜਾ ਕਲ pagg ਪੈਨ ਲਗਾਇਆ ਆਪਾਂ ਨੇ, pagg ਪੈਨ ਦੇ ਥੱਲੇ ਲਿਆ ਕੇ ਉਸ ਨੂੰ ਮਰੋੜੀ ਦੇ ਕੇ ਚੰਗੀ ਤਰ੍ਹਾਂ ਆਪਾਂ ਨੇ ਮਰੋੜੀ ਦੇ ਕੇ ਕਲਗੀ ਬਣਾ ਕੇ ਆਪਾਂ ਨੇ ਜਿਹੜਾ ਪੰਜਵਾਂ ਅਤੇ ਛੇਵਾਂ ਅਤੇ ਬੇਸ ਦੇ ਵਿੱਚ ਜਿਹੜੀ ਜਗ੍ਹਾ ਹੋਊਗੀ ਉੱਥੇ ਦੱਬ ਦੇਣਾ ਹੈ, ਜਿਵੇਂ ਵੀਡੀਓ ਵਿੱਚ ਦੇਖ ਰਹੇ ਹੋ। ਪੂਰੀ ਵੀਡੀਓ ਦੇਖਿਆ ਕਰੋ ਵੀ ਜਿਹੜੀ ਕਈ ਵਾਰ ਕਈ ਵੀਰ ਕੀ ਕਰਦੇ ਨੇ, ਪੂਰੀ ਵੀਡੀਓ ਨਹੀਂ ਦੇਖਦੇ ਅਤੇ ਉਹ ਪੱਗ ਉਹਨਾਂ 'ਤੇ ਸਮਝ ਨਹੀਂ ਆਉਂਦੀ, ਜਿਹੜੀ ਜਿੱਥੋਂ ਸਕਿੱਪ ਕਰ ਦਿੰਦੇ ਨੇ। ਉੱਥੇ ਕਈ ਵਾਰ ਕੋਈ ਅਸੀਂ ਇਹੋ ਜਿਹੀਆਂ ਚੀਜ਼ਾਂ ਦੱਸੀਆਂ ਹੁੰਦੀਆਂ ਨੇ, ਉਹ ਚੀਜ਼ਾਂ ਉਹ ਸਕਿੱਪ ਕਰ ਦਿੰਦੇ ਨੇ, ਇਸ ਕਰਕੇ ਫਿਰ ਉਹਨਾਂ ਦੇ ਪੱਗ ਸੈੱਟ ਨਹੀਂ ਆਉਂਦੀ। ਕਿਰਪਾ ਕਰਕੇ ਪੂਰੀ ਵੀਡੀਓ ਪੱਗ ਦੀ ਪੂਰੀ ਵੀਡੀਓ ਦੇਖਿਆ ਕਰੋ ਐਂਡ ਤੱਕ। ਚੰਗੀ ਤਰ੍ਹਾਂ ਆਪਾਂ ਨੇ ਸ਼ੇਪ ਸੈੱਟ ਕਰ ਲੈਣੀ ਹੈ, ਹੋਰ ਪੱਗ ਦੀ ਸੈਟਿੰਗ ਕਰ ਲੈਣੀ ਹੈ। ਜਿਹੜੇ ਕਲਗੀ ਲੜ ਦੇ ਉੱਪਰਲੇ ਪੇਚ ਵਿੱਚ ਵਲ ਹੋਣਗੇ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਸਾਫ਼ ਕਰਕੇ। ਚੰਗੀ ਤਰ੍ਹਾਂ ਆਪਾਂ ਨੇ ਹੋਰ ਜਿੱਥੋਂ ਆਪਣੀ ਪੱਗ ਦੀ ਸੈਟਿੰਗ ਹੋਣ ਵਾਲੀ, ਸ਼ੇਪ ਸੈੱਟ ਕਰ ਲੈਣੀ, ਸ਼ੇਪ ਸੈੱਟ ਕਰ ਲੈਣੀ, ਹੋਰ ਸੈਟਿੰਗ ਕਰ ਲੈਣੀ ਹੈ। ਵੀਡੀਓ ਵਧੀਆ ਲੱਗ ਰਹੀ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਸਿਰ ਢੱਕਣਾ, ਸਿਰ ਢੱਕਣ ਲਈ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਦੋਨਾਂ ਪੱਲਿਆਂ ਨੂੰ ਬਰਾਬਰ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਖਿੱਚ ਕੇ, ਇੱਕ ਵਾਰ ਖਿੱਚ ਕੇ ਪਹਿਲਾਂ ਆਪਾਂ ਨੇ ਜਿਹੜੇ ਉੱਪਰਲੇ ਪੇਚਾਂ ਵਾਲੇ ਸਾਈਡ ਉਹਨੂੰ ਕਵਰ ਕਰਨਾ ਹੈ। ਉਸ ਤੋਂ ਬਾਅਦ ਜਿਹੜੇ ਇੱਧਰਲੇ ਪੇਚ ਲਗਾਏ ਨੇ ਉੱਤਰਲੇ ਪਾਸੇ, ਇੱਧਰਲੇ ਪੇ ਪਾਸੇ ਕਵਰ ਕਰਨਾ ਹੈ। ਬਾਜ ਦੀ ਮਦਦ ਨਾਲ ਤੁਸੀਂ ਡਬਲ ਚੀਜ਼ ਦੀ ਮਦਦ ਵੀ ਲੈ ਸਕਦੇ ਹੋ ਸਿਰ ਨੂੰ ਢੱਕਣ ਲਈ। ਚੰਗੀ ਤਰ੍ਹਾਂ ਆਪਣੇ ਪੱਗ ਨੂੰ ਸੈੱਟ ਕਰ ਲੈਣਾ ਹੈ, ਸ਼ੇਪ ਸੈੱਟ ਕਰ ਲੈਣੀ, ਜਿੱਥੋਂ ਕਿੱਥੋਂ ਪੱਗ ਦੀ ਸੈਟਿੰਗ ਕਰਨੀ ਹੋਣੀ ਆਪਣੇ ਪੱਗ ਦੀ ਸੈਟਿੰਗ ਕਰ ਲੈਣੀ ਹੈ। ਜਿਹੜਾ ਬੈਕ ਵਾਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਦੋਨਾਂ ਪਾਸੇ ਤੋਂ ਫੋਲਡ ਕਰਕੇ ਆਪਣੇ ਲੜ ਨੂੰ ਲਗਾ ਦੇਣਾ ਹੈ। ਦੋਨਾਂ ਪਾਸੇ ਤੋਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਆਪਣੇ ਸੈੱਟ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਆਪਣੇ ਪੱਗ ਨੂੰ ਸੈੱਟ ਕਰ ਲੈਣਾ ਹੈ ਆਪਣੀ ਨੂੰ, ਜਿੱਥੋਂ ਕਿਤੋਂ ਸੈੱਟ ਨਹੀਂ ਹੋ ਆਪਾਂ ਨੇ। ਉਸ ਤੋਂ ਬਾਅਦ ਆਪਣੇ ਫਾਈਨਲ ਟੱਚ ਦੇਣਾ ਹੈ ਪੱਗ ਨੂੰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਜਿੰਨਾ ਵੀਰਾਂ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਵੀਡੀਓ ਨੂੰ ਸ਼ੇਅਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।